ਪੰਜਾਬ POLICE ਦਾ ਅਕਸ ਵੀ ਕਿਤੇ ਨਾ ਕਿਤੇ ਨਸ਼ੇ ਦੀ ਦਲਦਲ ਨੇ ਖਰਾਬ ਕੀਤਾ। ਸੋ ਇਹ ਤਸਵੀਰ ਜੋ ਸਕਰੀਨ ਤੇ ਦੇਖ ਰਹੇ ਹੋ, ਇਹ ਇੰਸਪੈਕਟਰ ਇੰਦਰਜੀਤ ਸਿੰਘ ਜੋ ਕਿ ਹੁਣ ਡਿਸਮਿਸ ਹੋ ਚੁੱਕੇ ਨੇ, ਇਹ ਉਹਨਾਂ ਦੀ ਤਸਵੀਰ ਹੈ। ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਦੋਂ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਂਦ ਵਿੱਚ ਆਈ ਸੀ। ਸੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਪਹਿਲੀ ਐਸਆਈਟੀ ਸਪੈਸ਼ਲ ਟਾਸਕ ਫੋਰਸ ਬਣਾਈ ਗਈ ਸੀ, ਉਹਨੇ ਪਹਿਲੀ ਗ੍ਰਿਫਤਾਰੀ ਆਪਣੇ ਹੀ POLICE ਮਹਿਕਮੇ ਚੋਂ ਇੰਦਰਜੀਤ ਸਿੰਘ ਦੀ ਕੀਤੀ ਸੀ ਔਰ ਉਸ ਵੇਲੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ ਔਰ ਕਿਹਾ ਗਿਆ ਸੀ ਕਿ ਇਹਨਾਂ ਨੇ ਜਿਹੜਾ ਵਾ ਭਾਰੀ ਮਾਤਰਾ 'ਚ ਨਸ਼ੇ ਦਾ ਧੰਦਾ ਕੀਤਾ ਹੈ, ਯਾਨੀ ਕਿ ਬਾੜ ਹੀ ਖੇਤ ਨੂੰ ਖਾ ਰਹੀ ਸੀ। ਇਹ ਦਾਅਵਾ ਖੁਦ ਪੰਜਾਬ POLICE ਨੇ ਕੀਤਾ ਸੀ। ਸੋ ਇਹਨਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਵਾ ਚਿੱਟਾ ਬਰਾਮਦ ਹੋਇਆ ਸੀਗਾ। ਇਹਨਾਂ ਕੋਲੋਂ ਕੁੱਲ ਮਿਲਾ ਕੇ ਸੱਤ ਕਿਲੋ ਨਸ਼ਾ ਜਿਹੜਾ ਵਾ ਬਰਾਮਦ ਕੀਤਾ ਗਿਆ ਸੀ, ਜਿਸ ਦੇ ਵਿੱਚ ਇਸ ਦੇ ਨਾਲ ਨਾਲ ਸੋਲਾਂ ਲੱਖ ਰੁਪਈਆ ਕੈਸ਼ ਵੀ ਬਰਾਮਦ ਕੀਤਾ ਗਿਆ ਸੀ, ਪੈਂਤੀ ਸੌ ਪੌਂਡ ਬਰਾਮਦ ਕੀਤੇ ਗਏ ਸੀ। ਤੇ ਇਹ ਕਾਰਵਾਈ ਜਿਹੜੀ ਹੈਗੀ ਹੈ, ਨਵੀਂ ਜਿਹੜੀ ਟਾਸਕ ਫੋਰਸ ਉਸ ਵੇਲੇ ਬਣੀ ਸੀ, ਉਹਨੇ ਕੀਤੀ ਸੀ ਔਰ ਇੰਦਰਜੀਤ ਹਮਾਂ ਤੇ ਇਲਜ਼ਾਮ ਲੱਗਾ ਸੀਗਾ ਕਿ ਇਹਨਾਂ ਨੇ POLICE ਦੇ ਵਿੱਚ ਰਹਿੰਦੇ ਹੋਏ ਨਾ ਸਿਰਫ ਚਿੱਟੇ ਦੇ ਧੰਦੇ ਨੂੰ ਵਧਾਵਾ ਦਿੱਤਾ, ਬਲਕਿ ਇਹਨਾਂ ਨੇ ਤਸਕਰਾਂ ਦੇ ਨਾਲ ਸਾਂਠ-ਗਾਂਠ ਵੀ ਕੀਤੀ। ਇਸੇ ਆੜ ਦੇ ਵਿੱਚ ਇੰਦਰਜੀਤ ਜਿਹੜਾ ਉਸ ਵੇਲੇ ਚਰਚਾ 'ਚ ਆ ਗਿਆ। ਪਹਿਲਾਂ ਇਸ ਗੱਲ ਕਰਕੇ ਚਰਚਾ 'ਚ ਸੀ ਕਿ ਭਾਈ ਨਸ਼ੇ ਦੀ ਬਹੁਤ ਵੱਡੀਆਂ ਵੱਡੀਆਂ ਖੇਪਾਂ ਇਹ ਇੰਸਪੈਕਟਰ ਫੜਦਾ, ਪਰ ਬਾਅਦ ਵਿੱਚ ਇਸ ਗੱਲ ਤੋਂ ਚਰਚਾ 'ਚ ਆ ਗਿਆ ਕਿ ਭਾਈ ਇਹ ਤਾਂ ਇਸ ਦੀ ਆੜ ਦੇ ਵਿੱਚ ਭ੍ਰਸ਼ਟਾਚਾਰ ਕਰਦਾ ਸੀ ਔਰ ਇਸ ਦੇ ਖਿਲਾਫ ਈਡੀ ਨੇ ਵੀ ਮੁਕੱਦਮਾ ਦਰਜ ਕਰ ਲਿਆ।